ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਪਤਾ ਹੋਣਾ ਪੋਹ ਦਾ ਮਹੀਨਾ ਚੱਲਣ ਦਿਆ ਵਾ ਤੇ ਠੰਡ ਵੀ ਬੜੀ ਹੋ ਗਈ ਆ। ਆ ਵੇਖ ਲਓ ਤੁਹਾਡੇ ਸਾਹਮਣੇ ਕਬੂਤਰੀਆਂ ਦੇ ਬੱਚ- ਕਬੂਤਰ ਸਾਰੇ ਫਿੱਟ ਆ, ਗੁੜਕਣ ਦੇ, ਬੋਲਣ ਦੇ ਆ। ਇਹ ਸਾਰੀਆਂ ਕਬੂਤਰੀਆਂ ਵਾ ਤੇ ਕੁਝ ਬੱਚੇ ਆ ਹਨਾ, ਧੁੱਪ ਸੇਕਣ ਦੇ, ਨਜ਼ਾਰੇ ਲੈਣ ਦੇ ਆ। ਬੋਲਣ ਦੇ ਜੇ ਬਾਹਰ ਤੇ ਬਾਹਰ ਕਬੂਤਰ। ਅਸੀਂ ਵੇਖ ਲਓ ਕੋਈ ਖੁੱਡਾ ਖਾਡਾ ਨਹੀਂ ਜੋ ਕਵਰ ਕਰਦੇ, ਕਦੀ ਖੁੱਡਾ ਖਾਡਾ ਨਹੀਂ ਕਵਰ ਕਰਦੇ। ਆ ਵੇਖ ਲਓ ਤੁਹਾਡੇ ਸਾਹਮਣੇ ਇਦਾਂ ਰਹਿਣੇ ਸਾਰੀ ਰਾਤ ਵੀ ਦਿਨ ਵੀ। ਥੱਲੇ ਥੱਲੜਾ ਖੁੱਡਾ ਤੁਸੀਂ ਵੇਖਿਆ ਬਿਲਕੁਲ ਓਪਨ ਹੀ ਆ, ਉਹ 'ਚ ਬਰੀਡਿੰਗ ਸੈਟ ਆ, ਬੱਚੇ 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 ਪਲਣ ਦੇ ਅਜੇ ਨਿਕਲੇ, ਕੁਝ ਆਂਡੇ ਲੱਥੇ ਆ, ਆ ਕੁਝ ਮਾਦੀਆਂ ਰੈਸਟ ਤੇ ਅਜੇ। ਤੇ ਇਹਨਾਂ ਨੂੰ ਹੁਣ ਬਾਕੀ ਸਾਰੇ ਕਬੂਤਰ ਉੱਡਣ ਵਾਲੇ ਸ਼ਿਫਟ ਹੋ ਜਾਣਗੇ ਉੱਪਰ ਤੇ ਇਹ ਥੱਲੇ ਚੱਲ ਜਾਣਗੀਆਂ। ਫਿਰ ਬਰੀਡਿੰਗ ਹੋਊਗੀ ਇਹਨਾਂ ਦੀ ਜਨਵਰੀ 'ਚ। ਬਾਕੀਆਂ ਦੀ ਬਰੀਡਿੰਗ ਜਿਹੜੀ ਜਨਵਰੀ ਸਟਾਰਟ ਹੋਣੀ ਆ, ਮੇਨ ਕਬੂਤਰੀਆਂ ਵੱਡੀਆਂ ਦੀ। ਤੇ ਬਾਕੀ ਅਸੀਂ ਦਾਣਾ ਤੇ ਵੀਰ ਉਹ ਨਾਰਮਲ ਦਾਣਾ ਹੀ ਪਾਈਦਾ, ਬਾਕੀ ਨਾਲ ਦੋ ਤਿੰਨ ਚੀਜ਼ਾਂ ਜਿਹੜੀਆਂ ਇਸਤੇਮਾਲ ਕਰੀਦੀਆਂ ਜਿੰਨਾ ਵੇਲੋ ਤੁਹਾਡੇ ਸਾਹਮਣੇ ਕਬੂਤਰ ਬਿਲਕੁਲ ਫਿੱਟ ਆ। ਤੁਹਾਨੂੰ ਅੰਦਰ ਬੱਚੇ ਵੀ ਵਿਖਾ ਦਿੰਨੇ ਆ। ਚੈੱਕ ਕਰ ਲਓ, ਆਹ ਟੈਡੀ ਬੱਚੇ ਬੈਠੇ ਆ, ਇੱਕ ਆਹ ਬੱਚਾ ਟੈਡੀ, ਇੱਕ ਇਹਦਾ ਭਰਾ ਸ਼ਾਇਦ ਉੱਪਰ ਬਹਿ ਗਿਆ। ਆਹ ਟੈਡੀ ਬੱਚੇ ਦੋ ਫੇਰ ਨਵੇਂ ਨਿਕਲੇ ਨਾ ਜੋੜੇ ਦੇ, ਆ ਜਾਓ। ਇੱਕ ਆਹ ਬੈਠਾ ਆ, ਚੜ ਗਿਆ ਉੱਪਰ, ਤੇ ਬਾਕੀ ਜਿਹੜੇ ਉਹ ਬੈਠੇ ਆ ਉੱਪਰ। ਆ ਆ ਗਿਆ ਜੀ ਇੱਕ, ਆ ਲਓ ਚੈੱਕ ਕਰੋ ਇਹਦੀ ਖਲੋਣੀ। ਇਹ ਹੈਗੇ ਟੈਡੀ ਬੱਚੇ ਸਾਰੇ, ਦੋ ਤਿੰਨ ਟੈਡੀ ਬੱਚੇ ਨਵੇਂ ਛੱਡੇ ਆ, ਦੋ ਤਿੰਨ ਪੱਕੇ ਕਰ ਲਏ ਆ ਤੇ ਬਾਕੀ ਹੁਣ ਛੱਡੇ ਉੱਤੇ ਸਾਰੇ ਡਾਊਨ ਡੂਨ ਤੇ। ਕਬੂਤਰ ਬਾਹਰ ਕੱਢੇ, ਬੱਚੇ ਬੁੱਚੇ ਦੋ ਕਢਾਏ ਆ, ਗਿੱਜੇ ਹੀ ਆ, ਉੱਪਰ ਗਏ ਆ। ਥੋੜੇ ਨੀਵੇਂ ਆਉਣਗੇ ਜੇ ਤੇ ਫਿਰ ਵੀਡੀਓ 'ਚ ਵਿਖਾ ਦਾਂਗੇ। ਬਾਕੀ ਬਾਹਰ ਕੱਢ ਦਈਦੇ ਕਬੂਤਰ ਇਦਾਂ ਹੀ ਧੁੱਪ ਧਾਪ 'ਚ ਨਜ਼ਾਰੇ ਲੈਣ। ਕਬੂਤਰੀਆਂ ਦੇ ਕੁਝ ਬੱਚੇ ਜਿਹੜੇ ਆ ਵੇਖ ਲਓ ਤੁਹਾਡੇ ਸਾਹਮਣੇ ਫਿੱਟ ਆ। ਇਹਦੇ ਵਾਸਤੇ ਆਪਾਂ ਦੇਸੀ ਟੋਟਕਾ ਇੱਕੋ ਹੀ ਆ, ਆਹ ਆਪਣੀਆਂ ਦੋ ਚੀਜ਼ਾਂ ਜਾਂ ਆਹ ਪਾ ਦਈਦਾ ਵਾ ਓਲੀਵ ਆਇਲ, ਜੈਤੂਨ ਦਾ ਤੇਲ ਪਾ ਲਈਦਾ ਵਾ ਤੇ ਇਹ ਵੀ ਯੂਜ਼ ਕਰੀਦਾ ਵਾ, ਜ਼ਿਆਦਾ ਮਹਿੰਗਾ ਨਹੀਂ ਹੈਗਾ ਇਹ, ਸਿਆਲ ਲੰਘ ਜਾਣਾ ਇਹਦਾ ਪੂਰਾ। ਤੇ ਜਾਂ ਬਾਕੀ ਆ ਵਾ, ਇਹ ਹੈਗਾ ਵਾ, ਇਹ ਸੋਡਾ ਨਹੀਂ ਜੋ, ਇਹਦੇ ਵਿੱਚ ਮੱਛੀ ਦਾ ਤੇਲ ਆ। ਜਿਹੜੇ ਲੋਕ ਮੱਛੀ, ਕੱਲੀ ਮੱਛੀ, ਸਿਰਫ ਮੱਛੀ ਤਲਦੇ ਆ, ਕੋਈ ਹੋਰ ਚਿਕਨ ਵਗੈਰਾ ਕੁਝ ਨਹੀਂ, ਆਂਡਾ ਵਗੈਰਾ ਨਹੀਂ, ਸਿਰਫ ਮੱਛੀ, ਉਹ ਰੱਖੀ ਬੋਤਲ ਭਰਾ ਕੇ, ਦੋ ਸਾਲ ਹੋ ਗਏ ਇਹਨੂੰ ਭਰਾਈ ਨੂੰ, ਅਜੇ ਮੁੱਕੀ ਨਹੀਂ ਆ। ਵੇਖ ਲਓ, ਇਹਦੇ ਨਾਲ ਇੱਕ ਤੇ ਕਬੂਤਰ ਰਹਿਣਾ ਗਰਮ ਤੇ ਅੰਦਰੋਂ ਖੁਸ਼ਕ ਵੀ ਨਹੀਂ ਹੋਣਾ ਤੇ ਤਰ ਵੀ ਰਹਿਣਾ ਵਾ। ਤੇਲ ਵਾਲੀ ਚੀਜ਼ ਆ ਮੱਛੀ, ਤੁਹਾਨੂੰ ਪਤਾ ਫਿਰ ਦਾ ਤੇਲ ਜਿਹੜਾ ਵਾ ਬਹੁਤ ਗਰਮ ਵੀ ਹੁੰਦਾ ਵਾ, ਕਬੂਤਰੀਆਂ ਵਾਸਤੇ ਵੀ ਚੰਗਾ ਤੇ ਬਾਕੀ ਬਰੀਡਿੰਗ ਵਾਸਤੇ ਵੀ ਬਹੁਤ ਵਧੀਆ। ਤਿੰਨ ਕਿਲੋ ਦਾਣੇ ਤੇ ਇੱਕ ਕਿਲੋ ਇੱਕ ਢੱਕਣ ਪਾ ਦਈਦਾ ਉਹਦਾ ਉਹਦਾ ਜੈਤੂਨ ਦੇ ਤੇਲ ਦਾ, ਤੇ ਇੱਕ ਢੱਕਣ ਇਹਦਾ ਪਾ ਦਈਦਾ ਮੱਛੀ ਦੇ ਆਇਲ ਦਾ। ਹਫ਼ਤੇ 'ਚ ਇੱਕ ਦਿਨ ਆਹ ਪਾ ਦਈਦਾ, ਜਾਂ ਹਫ਼ਤੇ 'ਚ ਇੱਕ ਜਾਂ ਦੋ ਦਿਨ, ਤੇ ਹਫ਼ਤੇ 'ਚ ਇੱਕ ਦਿਨ ਉਹ ਜਾਂ ਉਹ, ਬਸ ਹੋਰ ਜ਼ਿਆਦਾ ਨਹੀਂ ਪਾਈਦਾ। ਬਾਕੀ ਨਹੀਂ ਜ਼ਿਆਦਾ ਪਾਈਦਾ। ਜ਼ਿਆਦਾ ਜ਼ਿਆਦਾ ਪੰਗਾ ਨਾ ਲਿਆ ਕਰੋ, ਕਿਉਂਕਿ ਜਿਹੜੇ ਕਬੂਤਰ ਸਰਦੀ ਨਹੀਂ ਵੇਖ ਸਕਦੇ ਉਹਨਾਂ ਗਰਮੀ ਕੀ ਝੱਲਣੀ ਆ। ਜਿਹੜੇ ਸਰਦੀ ਨਹੀਂ ਝੱਲ ਸਕਦੇ ਉਹ ਗਰਮੀ ਕੀ ਝੱਲਣਗੇ। ਜ਼ਿਆਦੀਆਂ ਗਰਮ ਚੀਜ਼ਾਂ ਵੀ ਕਬੂਤਰ ਨੂੰ ਅੰਦਰੋਂ ਖੁਸ਼ਕ ਕਰ ਦਿੰਦੀਆਂ। ਫਿਰ ਕਹਿਣਗੇ ਅਸੀਂ ਦਾਣਾ ਯਾਰ ਵਧੀਆ ਪਾਇਆ ਵਾ, ਕਬੂਤਰ ਸਾਡੇ ਗਰਮ ਹੀ ਖੁਸ਼ਕ ਖੁਸ਼ਕੀ ਆ, ਮਤਲਬ ਬਿਮਾਰੀ ਦੀ ਤਰ੍ਹਾਂ ਚੱਲ ਗਏ ਆ। ਉਧਰੋਂ ਦੇ ਖੁੱਡੇ ਕਵਰ ਕਰ ਦੇਣੇ, ਮੂੰਹ ਉਹਨਾਂ ਦੇ ਬੰਦ ਕਰ ਦੇਣੇ ਆ, ਅੰਦਰ ਹੀਟ ਹੋ ਜਾਣੀ ਫੁੱਲ, ਹਵਾ ਕ੍ਰੋਸ ਦਾ ਕੋਈ ਹੈਗਾ ਨਹੀਂ, ਸਾਧਨ ਨਹੀਂ ਹੋਣਾ। ਉਧਰੋਂ ਤੁਸੀਂ ਗਰਮ ਪਾਣੀ ਗਰਮ ਦਾਣਾ ਪਾਈ ਜਾਣਾ ਜੀ, ਉੱਤੋਂ ਫਿਰ ਹੋਰ ਕੁਝ ਗਰਮ ਛਾਵਾਂ ਦੇਣੀਆਂ ਤੇ ਕਬੂਤਰ ਨੇ ਅੰਦਰੋਂ ਖੁਸ਼ਕ ਹੋ ਗਏ। ਤੇ ਕਬੂਤਰ ਨੂੰ ਗਰਮ ਵੀ ਰੱਖੋ ਤੇ ਤੇਲ ਵਾਲੀ ਚੀਜ਼ ਵੀ ਦਿਓ ਵੀ ਖੁਸ਼ਕ ਨਾ ਹੋਵੇ, ਗਰਮ ਵੀ ਰਵੇ ਤੇ ਖੁਸ਼ਕ ਵੀ ਨਾ ਹੋਵੇ। ਇਹੋ ਜਿਹੀਆਂ ਚੀਜ਼ਾਂ ਵਰਤਿਆ ਕਰੋ। ਅਸੀਂ ਤੇ ਆ ਵੇਖ ਲਓ ਦੋ ਤੇਲ ਵਰਤਦੇ ਹਾਂ, ਜੈਤੂਨ ਦਾ ਤੇਲ, ਆਇਲ, ਓਲੀਵ ਆਇਲ ਤੇ ਮੱਛੀ ਦਾ ਤੇਲ ਬਸ। ਜਿਹੜੇ ਸਰ ਮੱਛੀ ਤਲਦੇ ਉਹਨਾਂ ਕੋਲ ਬੋਤਲ ਭਰਾ ਕੇ ਲਿਆਂਦੀ ਆ। ਆ ਮਹੀਨਾ ਕੁ ਪਾਈਦਾ ਵਾ ਇਹਨਾਂ ਨੂੰ ਬਸ। ਤਿੰਨ ਕਿਲੋ ਦਾਣੇ ਤੇ ਇੱਕ ਇੱਕ ਦੋ ਦੋ ਢੱਕਣ ਪਾ ਦਈਦੇ ਆ, ਹਾਂ ਇੱਦਾਂ ਹੀ ਪਾ ਦਈਦੇ ਆ ਦੋਵੇਂ ਚੀਜ਼ਾਂ। ਵੇਖ ਲਓ, ਜ਼ਿਆਦਾ ਮਹਿੰਗਾ ਵੀ ਨਹੀਂ ਹੈਗਾ। ਆਹ ਸੌ ਕੁ ਰੁਪਏ ਦੀ ਬੋਤਲ ਭਰਾ ਲਈਦੀ ਆ ਉਹਦੇ ਕੋਲ, ਤੇ ਆਹ ਵੀ ਸੌ ਦੋ ਸੌ ਦੀ ਆ ਬੋਤਲ, ਜ਼ਿਆਦਾ ਨਹੀਂ ਹੈਗੀ ਇਹ, ਦੋ ਸੌ ਚਾਰ ਦੋ ਸੌ ਦੀ ਆ। ਹੋਲਸੇਲ 'ਤੇ ਲਈ ਦੋ ਸੌ ਰੁਪਏ ਦੀ ਮਿਲੀ, ਉੱਦਾਂ ਵੈਸੇ ਦੋ ਸੌ ਚਾਲੀ ਆ ਪ੍ਰਿੰਟ। ਬਹੁਤ ਵਧੀਆ ਵੇਖ ਲਓ, ਨਵੀਂ ਲਿਆਂਦੀ, ਪਹਿਲਾਂ ਮੁੱਕ ਗਈ, ਹੁਣ ਇਹਦਾ ਇੱਕ ਢੱਕਣ ਪਾ ਤਾ ਵਾ ਤੇ ਹੁਣ ਇੱਕ ਅੱਧਾ ਢੱਕਣ ਫਿਰ ਕੱਲ੍ਹ ਪਰਸੋਂ ਪਾਵਾਂਗੇ। ਬਾਕੀ ਸਾਰੇ ਕਬੂਤਰ ਆਪਣੇ ਫਿੱਟ ਆ ਥੱਲੇ, ਤੁਹਾਨੂੰ ਥੱਲੜੇ ਵੀ ਬਰੀਡਿੰਗ ਵਾਲੇ ਵੀ ਵਿਖਾਉਂਦੇ ਆ। ਬਾਕੀ ਆ ਬਾਹਰ ਵਾਲੇ ਜਿਹੜੇ ਹੈਗੇ ਆ ਕੁਝ ਡਾਏ ਆ, ਬਾਕੀ ਜਿਹੜੇ ਕੁਝ ਉੱਚੇ ਗਏ ਆ ਉਹ ਵੀ ਵਿਖਾਵਾਂਗੇ, ਨੀਵੇਂ ਵਾਲਿਆਂ ਤੋਂ ਇਹਨਾਂ ਨੂੰ ਵੀ ਡਾਉਂਦੇ ਆਪਾਂ। ਸਾਰੇ ਕਬੂਤਰ ਕਬਾਤਰ ਫਿੱਟ ਰੱਖੇ ਆ। ਇੱਧਰ ਬੱਚੇ ਹੋਣੇ, ਤੁਹਾਨੂੰ ਇੱਧਰਲੇ ਕਬੂਤਰ ਵਿਖਾ ਦਿੰਦੇ ਆ। ਆ ਲਓ, ਇੱਧਰ ਸਾਰੀਆਂ ਕਬੂਤਰੀਆਂ ਬਾਹਰ ਕੱਢੀਆਂ, ਸਾਰੇ ਜਾਲ 'ਚ ਬੈਠੇ ਆ। ਤੇ ਬਾਕੀ ਤੁਹਾਨੂੰ ਵੀਡੀਓ ਥੱਲੜੀ ਉਹ ਵੀ ਵਿਖਾਉਣੇ ਆ। ਆਹ ਵੇਖ ਲਓ ਸਾਡੇ ਬਰੀਡਿੰਗ ਇਦਾਂ ਹੀ ਉੱਪਰ ਰਹਿਣਾ ਸਾਰੀ ਰਾਤ, ਦਿਨ ਰਾਤ ਬਾਰੀ ਆ, ਹਵਾ ਕ੍ਰਾਸ ਹੁੰਦੀ ਰਹਿੰਦੀ ਆ। ਆਹ ਥੱਲੇ ਇੱਧਰ ਦਾਣਾ ਵਾ, ਉਹ ਤੇ ਇੱਧਰ ਪਾਣੀ ਆ। ਕੁਝ ਬੱਚੇ ਨਿਕਲੇ, ਇੱਕ ਆਹ ਬੱਚਾ ਨਿਕਲਿਆ ਵੇਖੋ, ਬੱਚਾ ਨਿਕਲਿਆ ਇੱਕ ਡੱਬ ਵਾਲਾ, ਇੱਕ ਬੱਚਾ ਹੋਰ ਨਿਕਲਿਆ ਇੱਥੇ ਹੈਗਾ ਵਾ। ਦੋ ਤਿੰਨ ਬੱਚੇ ਨਿਕਲੇ ਬੜੇ ਟੌਪ ਟੌਪ ਦੇ। ਬਰੀਡਿੰਗ ਚੱਲਣ ਦੀ ਨਾਲ ਹੀ ਥੱਲੇ। ਉਹ ਟੈਡੀ ਕਬੂਤਰੀ ਗਈ ਆ। ਉਹ ਬੱਚਾ ਬੈਠਾ ਜਾ ਚੀਨਾ, ਇਹਦੇ ਨਾਲ ਦਾ ਇੱਕ ਭਰਾ ਦਿੱਤਾ ਇੱਕ ਵੀਰ ਨੂੰ ਆਪਾਂ। ਇਹ ਹੁਣ ਪੱਕਾ ਕਰਕੇ ਤਾਂ ਰੱਖਿਆ ਥੱਲੇ, ਕੱਢਾਂਗੇ ਇਹਨਾਂ ਪਰ ਪਟਾਈ ਦੇਵਾਂਗੇ ਤਾਂ ਕਰਕੇ। ਆਹ ਦੇਖੋ ਕਬੂਤਰ ਸਾਡੇ ਬਾਕੀ ਸਾਰੇ ਬਾਬੇ ਦੀ ਕਿਰਪਾ ਨਾਲ ਸਾਰੇ ਫਿੱਟ ਆ। ਬੱਚਾ ਨਿਕਲਿਆ ਇੱਕ ਆਹ ਡੱਬ ਵਾਲਾ ਨਿਕਲਿਆ, ਇੱਕ ਇਹ ਆ ਤੇ ਇੱਕ ਗੋਲਡਨ ਜੀ ਦਾ ਹੋਰ ਬੱਚਾ ਨਿਕਲਿਆ ਇੱਥੇ। ਆਹ ਵੇਖੋ, ਇਹਦੇ ਦੋ ਬੱਚੇ ਨਿਕਲੇ ਆ, ਇੱਕ ਦੋ ਚੱਲਿਆ ਵਾ। ਫੜੀ ਫੁੜੀ ਦੇ ਘੱਟ ਹੀ ਆ। ਆਹ ਆ ਆ ਪਿਓ ਪੁੱਤ ਖਲੋਤੇ ਨੇ। ਆ ਇਹਨਾਂ ਦਾ ਪਿਓ, ਆ ਇਹਦਾ ਬੱਚਾ ਆ ਵਾ ਇੱਕ ਸਿੰਗਲ, ਆ ਹੋਰ ਦੂਜੇ ਕਬੂਤਰ ਦਾ ਬੱਚਾ। ਆ ਵੇਖੋ ਕਲੋਨੀ ਇਹਦੀ। ਇੱਕ ਬੱਚਾ ਹੋਰ ਵਿਖਾ ਦਿੰਦੇ ਤੁਹਾਨੂੰ। ਆਹ ਸੇਦੇ ਵਾਲਿਆਂ ਦਾ ਇਹ ਵੀ ਬੱਚਾ ਨਿਕਲਿਆ। ਇਹਦੇ ਜ਼ਹਿਰਬਾਦ ਹੋਇਆ ਤੇ ਦਵਾਈ ਲਾਈ, ਹੁਣ ਸੁੱਕ ਗਿਆ ਜ਼ਖਮ ਸਾਰਾ। ਉਹ ਬੱਚੇ, ਇੱਕ ਦੋ ਬੱਚੇ ਇੱਧਰ ਵੀ ਪਲਦੇ ਪਏ ਆ, ਆ ਨਿਕਲੇ ਇੱਧਰ। ਇੱਕ ਆਹ, ਇੱਕ ਇੱਥੇ ਆ ਥੱਲੇ ਬੈਠਾ। ਬਾਕੀ ਇੱਥੇ ਵੀ ਆਂਡੇ ਆ, ਇੱਧਰ ਵੀ ਆਂਡੇ ਆ, ਥੱਲੇ ਵੀ ਆਂਡੇ ਆ। ਬੱਚੇ ਬੱਚੇ ਵੀ ਨਿਕਲੇ ਸੁੱਖ ਨਾਲ। ਵੇਖ ਲਓ, ਓਪਨ ਰਹਿੰਦਾ ਸਾਰਾ, ਕੋਈ ਇਹੋ ਜਿਹਾ ਚੱਕਰ ਨਹੀਂ। ਬਸ ਦਾਣਾ ਗਰਮ ਰੱਖੋ ਥੋੜ੍ਹਾ ਬਹੁਤਾ, ਖੁਸ਼ਕ ਬਣਾਉਣ ਦਿਓ। ਆਹ ਬੱਚੇ ਦੀ ਖਲੋਣੀ ਵੇਖੋ। ਇਹ ਸਾਰੇ ਡਾਉਣੇ ਆ।